ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਔਰਤ ਹੋਣਾ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸੰਘਰਸ਼ ਹੈ। ਔਰਤ ਜੇਕਰ ਅੰਗਹੀਣ ਹੋਵੇ ਤਾਂ ਉਸ ਦਾ ਸੰਘਰਸ਼ ਦੁੱਗਣਾ ਨਹੀਂ ਚੌਗਣਾ ਹੋ ਜਾਂਦਾ ਹੈ। ਫਿਰ ਵੱਡੇ ਹੋ ਕੇ ਜਦੋਂ ਔਰਤ ਦੇ ਸਿਰ ਦਾ ਸਾਈਂ ਉਹਦਾ ਪਤੀ, ਉਹਦੀ ਵੀ ਡੈਥ ਹੋ ਜਾਂਦੀ ਹੈ ਤਾਂ 10 ਗੁਣਾ ਹੋ ਜਾਂਦਾ ਉਹ ਸੰਘਰਸ਼। ਅੱਜ ਐਸਾ ਹੀ 10 ਗੁਣਾ ਸੰਘਰਸ਼ ਨੂੰ ਜੀਣ ਵਾਲੀ ਇੱਕ ਔਰਤ ਦੇ ਨਾਲ ਤੁਹਾਡੇ ਰੂਬਰੂ ਕਰਾਵਾਂਗੇ ਕਿ ਉਹ ਇੰਨੀਆਂ ਮੁਸੀਬਤਾਂ ਦੇ ਬਾਵਜੂਦ ਵੀ ਜ਼ਿੰਦਗੀ ਨੂੰ ਜੀ ਰਹੀ ਹੈ। ਜਿਹੜੇ ਲੋਕ ਮੁਸੀਬਤਾਂ ਤੋਂ ਡਰ ਕੇ ਆਪਣੀ ਜ਼ਿੰਦਗੀ ਨੂੰ ਕਹਿੰਦੇ ਕਿ ਅਸੀਂ ਖਤਮ ਕਰ ਲਾਂਗੇ, ਉਹਨਾਂ ਦੇ ਲਈ ਇੱਕ ਬਹੁਤ ਵੱਡੀ ਮੋਟੀਵੇਸ਼ਨ ਵਾਲੀ ਸਟੋਰੀ ਹੈ। ਅੱਜ ਸਾਡੇ ਨਾਲ ਹੈ ਭੈਣ ਵੀਰਪਾਲ ਕੌਰ ਜੀ। ਇਹ ਅੰਗਹੀਣ ਨੇ, ਹੁਣ ਜਿਵੇਂ ਮੈਂ ਤੁਹਾਨੂੰ ਦੱਸ ਦਿੱਤਾ ਹੈ, ਤੇ ਪਰ ਆਪਣਾ ਕੰਮ ਕਾਰ ਕਰਕੇ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਵਧੀਆ ਤਰੀਕੇ ਦੇ ਨਾਲ ਗੁਜ਼ਾਰਾ ਚਲਾ ਰਹੇ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਭੈਣ ਜੀ, ਕਦੋਂ ਤੁਹਾਨੂੰ ਪਤਾ ਲੱਗਦਾ ਵੀ ਤੁਹਾਡਾ ਸਰੀਰ ਹੈ ਜਿਹੜਾ ਆਮ ਲੋਕਾਂ ਵਰਗਾ ਨਹੀਂ?
ਜੀ, ਜਦੋਂ ਮੈਂ ਖੇਡਦੀ ਕੁੱਦਦੀ ਸੀਗੀ, ਵੀ ਜਦੋਂ ਤੋਂ ਸੂਹ ਆਈ ਮੈਨੂੰ, ਉਦੋਂ ਤੋਂ ਮੈਨੂੰ ਪਤਾ ਲੱਗਿਆ ਵੀ ਜਿਵੇਂ ਬੱਚੇ ਦੂਸਰੇ ਖੇਡਦੇ ਕੁੱਦਦੇ ਸੀ, ਵੀ ਆਪ ਤੋਂ ਉਹਨਾਂ ਖੇਡਿਆ ਨਹੀਂ ਜਾਂਦਾ ਸੀ।
ਹੂੰ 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 ਹੂੰ
ਫਿਰ ਪਤਾ ਲੱਗਣ ਲੱਗਿਆ ਮੈਨੂੰ।
ਹੂੰ। ਤੇ ਤੁਹਾਨੂੰ ਦੁੱਖ ਹੁੰਦਾ ਸੀ?
ਹਾਂਜੀ, ਦੁੱਖ ਹੁੰਦਾ ਸੀ। ਉਹ ਭੱਜ ਨੱਸ ਲੈਂਦੇ ਸੀ, ਮੈਥੋਂ ਭੱਜਣ ਨੱਸੇ ਨਹੀਂ ਜਾਂਦਾ ਸੀ।
ਹੂੰ। ਤੇ ਲੋਕ ਵੀ ਬਹੁਤ ਸਾਰੀਆਂ ਗੱਲਾਂ ਕਰਦੇ ਹੁੰਦੇ ਆ ਵੀ ਇਹਦੇ ਚ ਵੱਜ ਆ, ਇਹ ਆਇਆ।
ਫਿਰ ਬਥੇਰਾ ਰੋਈਦਾ ਸੀ ਅੰਦਰ ਵੜ ਕੇ, ਕਈ ਵਾਰ ਤਾਂ ਲੜ ਪਈਦਾ ਸੀ ਕਿਸੇ ਨਾਲ ਵੀ ਹਾਂ ਵੀ ਮੈਨੂੰ ਐ ਬੋਲਦੇ ਆ।
ਹੂੰ ਹੂੰ ਹੂੰ। ਤੇ ਘਰਦਿਆਂ ਦਾ ਸਾਥ ਸੀਗਾ ਪੂਰਾ?
ਹਾਂਜੀ, ਘਰਦਿਆਂ ਦਾ ਸਾਥ ਸੀਗਾ।
ਮਾਪਿਆਂ ਨੂੰ ਤਾਂ ਨਹੀਂ ਲੱਗਦਾ ਹੁੰਦਾ ਵੀ ਸਾਡੇ ਬੱਚੇ 'ਚ ਕੋਈ ਕਮੀ ਆ, ਬਾਹਰਲੀ ਦੁਨੀਆ ਨੂੰ ਲੱਗਦਾ ਹੁੰਦਾ।
ਹਾਂਜੀ, ਘਰਦਿਆਂ ਦਾ ਸਾਥ ਸੀਗਾ।
ਘਰਦੇ ਕੀ ਕਹਿੰਦੇ ਸੀ ਜਦੋਂ ਕਈ ਵਾਰੀ ਇਹੋ ਜਿਹੀ ਕੋਈ ਗੱਲ ਸੁਣਦੇ ਤੁਸੀਂ ਦੱਸਦੇ?
ਉਹ ਕਹਿ ਦਿੰਦੇ ਸੀ ਵੀ ਬੋਲਦੇ ਆ, ਬੋਲੀ ਜਾਣ ਦੋਨਾਂ ਨੂੰ।
ਹੂੰ। ਤੇ ਤੁਹਾਨੂੰ ਫਿਰ ਥੋੜਾ ਜਿਹਾ ਵੱਡੇ ਹੋ ਗਏ, ਜਦੋਂ ਆਪਾਂ ਬਚਪਨ ਤੋਂ ਜਵਾਨੀ ਵੱਲ ਨੂੰ ਆਉਨੇ ਆ, ਫਿਰ ਉਦੋਂ ਬਹੁਤ ਸਾਰੀਆਂ ਸਮਝ ਆ ਜਾਂਦੀ ਹੈ, ਦੁਨੀਆਦਾਰੀ ਦੀ ਵੀ ਸਮਝ ਆਉਣ ਲੱਗ ਜਾਂਦੀ ਹੈ।
ਹਾਂਜੀ ਹਾਂਜੀ।
ਉਦੋਂ ਫਿਰ ਕੀ ਮਹਿਸੂਸ ਹੋਇਆ ਵੀ ਮੇਰੀ ਜ਼ਿੰਦਗੀ ਕਿੰਨੀ ਕੁ ਔਖੀ ਹੈ ਦੂਜਿਆਂ ਨਾਲੋਂ, ਦੂਜੀਆਂ ਕੁੜੀਆਂ ਨਾਲੋਂ?
ਬਹੁਤ ਅਲੱਗ ਲੱਗਦੀ ਸੀਗੀ ਜੀ।
ਹੂੰ
ਵੀ ਜਿਵੇਂ ਉਹਨਾਂ ਦੇ ਰਿਸ਼ਤੇ ਕਰਦੇ ਸੀ ਤਾਂ ਐ ਹੁੰਦਾ ਸੀ ਵੀ ਆਪ ਦਾ ਪਤਾ ਨਹੀਂ ਕਿਵੇਂ ਹੋਊਗਾ, ਕਿਵੇਂ ਨਹੀਂ ਹੋਊਗਾ, ਵੀ ਨਹੀਂ ਤਾਂ ਮਾਪੇ ਕੋਲੇ ਰਹਿਣਾ ਪਊਗਾ।
ਹੂੰ ਹੂੰ।
ਬਹੁਤ ਮਹਿਸੂਸ ਹੁੰਦਾ ਸੀ।
ਤੇ ਕਈ ਵਾਰੀ ਜਦੋਂ ਰਿਸ਼ਤਾ ਆਉਂਦਾ ਤੇ ਫਿਰ ਅਜੀਬ ਜਿਹੇ ਰਿਸ਼ਤੇ ਆਉਣ ਲੱਗ ਜਾਂਦੇ ਆ, ਹਨਾ, ਵੀ ਇਹਦੇ 'ਚ ਤਾਂ ਉਹ ਹੈ, ਉਹਦੇ 'ਚ ਉਹ ਹੈ, ਹਨਾ।
ਹਾਂਜੀ ਹਾਂਜੀ।
ਇਹ ਫਿਰ ਉਦੋਂ ਵੀ ਇੱਕ ਛੋਟਾ ਦਿਖਾਉਂਦੇ ਆ ਵੀ ਪਹਿਲਾਂ ਫੇਰ ਕੀ ਹੈ ਤੁਹਾਡੀ ਕੁੜੀ 'ਚ ਵੱਜ ਆ, ਤੁਸੀਂ ਕਰ ਦਿਓ, ਹਨਾ, ਐਂ ਕਰਕੇ ਹੁੰਦਾ ਸੀ।
ਹਾਂਜੀ ਹਾਂਜੀ। ਹਾਂਜੀ। ਉਹ ਫਿਰ ਆਪ ਨੂੰ ਐ ਸੋਚਿਆ, ਫਿਰ ਮੈਂ ਆਪਣੇ ਆਪ ਨੂੰ ਐ ਸੋਚ ਲਿਆ ਸੀ ਵੀ ਜੇ ਉਹਨਾਂ 'ਚ ਵੀ ਵੱਜ ਹੋਊਗਾ, ਵੀ ਨਾ ਤਾਂ ਕੱਲ ਨੂੰ ਕੋਈ ਘਰ ਦੇ ਵਿੱਚ ਬੋਲ ਬੁਲਾਰਾ ਹੋ ਜਾਂਦਾ ਹੈਗਾ, ਵੀ ਨਾ ਤਾਂ ਉਹ ਮੈਨੂੰ ਕਹਿ ਸਕਣਗੇ, ਨਾ ਮੈਂ ਉਹਨਾਂ ਨੂੰ ਕਹਿ ਸਕੂੰਗੀ।
ਹੂੰ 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 ਹੂੰ
ਇਸ ਕਰਕੇ ਜੋ ਆਪ ਵੀ ਵਜੋਂ ਸੀ
ਹੂੰ। ਨਹੀਂ ਹੂੰ।
ਵੀ ਮੈਂ ਆਪ ਹੀ ਫੈਸਲਾ ਜਿਹਾ ਕਰ ਲਿਆ ਸੀ।
ਨਹੀਂ, ਫਿਰ ਸਰੀਰ ਦੀ ਅਪੰਗਤਾ ਨਾਲੋਂ ਮਨ ਦੀ ਅਪੰਗਤਾ ਮਾੜੀ ਹੁੰਦੀ ਹੈ। ਬੰਦੇ ਦਾ ਮਨ ਵਧੀਆ ਹੋਣਾ ਚਾਹੀਦਾ, ਹਨਾ।
ਹਾਂਜੀ।
ਹੂੰ। ਤੇ ਫਿਰ ਜਦੋਂ ਹਸਬੰਡ ਦੇ ਨਾਲ ਤੁਹਾਡੀ ਮੈਰਿਜ ਹੁੰਦੀ ਹੈ, ਫਿਰ ਕਿਵੇਂ ਦੀ ਜ਼ਿੰਦਗੀ ਰਹੀ ਤੁਹਾਡੀ?
ਬਸ ਜੀ, ਉਹ ਵੀ ਜੁੱਤੀਆਂ ਬਣਾਉਂਦੇ ਸੀ, ਆਪ ਵੀ ਮੈਂ ਆਈ ਸਕ ਗਈ। ਬਸ ਐਵੇਂ ਆਪਦੀ ਜ਼ਿੰਦਗੀ ਵਧੀਆ ਚੱਲਣ ਲੱਗ ਗਈ ਸੀਗੀ।
ਹੂੰ ਹੂੰ
ਵੀ ਬਸ ਫਿਰ ਠੀਕ ਲੱਗਦਾ ਸੀ ਵੀ ਠੀਕ ਹੈ, ਬਾਹਰ ਅੰਦਰ ਜਾਂਦੇ ਸੀ, ਇਕੱਠੇ ਜਾ ਵੜਦੇ ਸੀਗੇ, ਸਾਈਕਲ ਚਲਾ ਲੈਂਦੇ ਸੀਗੇ ਉਹ।
ਹੂੰ ਹੂੰ। ਇੱਕ ਦੂਜੇ ਦਾ ਸਹਾਰਾ ਬਣ ਜਾਂਦੇ।
ਸਾਰਾ ਬਣ ਕੇ ਇੱਕ ਦੂਸਰੇ ਦਾ।
ਹੂੰ। ਤੇ ਇਹ ਫਿਰ ਕਿਵੇਂ ਤੁਹਾਨੂੰ ਤੁਹਾਡੇ ਹਸਬੰਡ ਦੀ ਡੈਥ ਕਿੰਨੀ ਦੇਰ ਬਾਅਦ ਹੋ ਗਈ ਮੈਰਿਜ ਤੋਂ?
94 ਚ ਜੀ ਮੇਰਾ ਵਿਆਹ ਹੋਇਆ ਸੀਗਾ ਤੇ ਹੁਣ 17 ਚ ਮੁੱਕਿਆ ਉਹ।
ਹੂੰ। ਅੱਛਾ, ਤੇ ਫਿਰ ਤਾਂ ਹੋਰ ਵੀ ਜ਼ਿੰਦਗੀ ਵੱਧ ਮੁਸ਼ਕਲ ਹੋ ਗਈ ਹੋਣੀ।
ਹਾਂ, ਹਾਂਜੀ।
ਤੇ ਫਿਰ ਜਦੋਂ ਬੱਚੇ ਕਿੱਡੇ ਕਿੱਡੇ ਕੁ ਸੀ ਜਦੋਂ ਤੁਹਾਡੇ ਹਸਬੰਡ ਦੀ ਡੈਥ ਹੋ ਗਈ?
ਛੋਟੇ ਸੀਗੇ ਜੀ ਉਦੋਂ।
ਤੇ ਫਿਰ ਤੁਸੀਂ ਇਹ ਕੰਮ ਕਰਕੇ ਆਪ ਪਾਲਿਆ ਬੱਚਿਆਂ ਨੂੰ?
ਹਾਂਜੀ, ਹਾਂ, ਪਾਲੇ ਆ। ਗੁੜੀਆ ਦਾ ਵਿਆਹ ਵੀ ਕੀਤਾ ਆ, ਆਪ ਪਾਲੇ, ਆਪ ਕੀਤਾ ਸਾਰਾ ਕੁਛ।
ਹੂੰ। ਅੱਛਾ। ਤੇ ਇਹ ਇਸ ਤੋਂ ਫਿਰ ਗੁਜ਼ਾਰਾ ਕਿਵੇਂ ਹੁੰਦਾ ਹੈ? ਇੰਨੇ ਕੁ ਕੰਮ ਤੋਂ ਇਸ ਤੇ ਹੋ ਜਾਂਦਾ ਵੀ 100-200 ਰੁਪਏ ਬਣ ਜਾਂਦਾ?
ਹਾਂਜੀ।
ਘਰ ਦੀ ਫਿਰ ਰੋਟੀ ਪਾਣੀ ਦਾ ਹੀ ਮਸਲਾ ਹੱਲ ਹੁੰਦਾ, ਕੋਈ ਜ਼ਿਆਦਾ ਨਹੀਂ ਹੁੰਦਾ, ਹਨਾ?
ਬਸ ਜੀ, ਬਸ ਜੀ, ਹਾਂਜੀ।
ਤੇ ਘਰ ਵਾਲੇ ਦੀ ਡੈਥ ਤੋਂ ਬਾਅਦ ਫਿਰ ਜ਼ਿੰਦਗੀ ਕਿੰਨੀ ਔਖੀ ਹੋ ਗਈ?
ਬਹੁਤ ਹੋ ਗਈ ਸੀ ਜੀ, ਪਹਿਲਾਂ ਦੋਨੇ ਜਣੇ ਸੀ, ਬਾਅਦ ਚ ਵੀ ਇਕੱਲੇ ਦਾ ਹੋ ਗਿਆ, ਬਹੁਤ ਫਰਕ ਪੈ ਗਿਆ ਸੀ।
ਹੂੰ। ਹੂੰ। ਬਹੁਤ ਸਾਰਾ ਨਾ ਮਨ।
ਫਿਰ ਮੇਰੇ ਨਾਲ ਬੱਚੇ ਥੋੜਾ ਜਿਹਾ ਸਹਾਰਾ ਦੇਣ ਲੱਗ ਗਏ।
ਉਹ ਤਾਂ ਚਲੋ ਵੱਡੇ ਹੋ ਗਏ, ਪਰ ਜਿਹੜਾ
ਹਾਂ, ਜਦੋਂ ਛੋਟਾ ਨੂੰ ਬਿਠਾ ਲਿਆ ਸੀਗਾ ਜੀ ਮੈਂ ਵੀ ਮਾੜਾ ਮੋਟਾ ਚੱਲ ਟਾਈਮ ਪਾਸ ਹੋਵੇ ਕਿਵੇਂ ਨਾ ਕਿਵੇਂ।
ਹੂੰ। ਹੂੰ।
ਇਹਨਾਂ ਦੀ ਪੈਨਸ਼ਨ ਲਵਾਤੀ ਸੀ।
ਤੇ ਪੈਨਸ਼ਨ ਨਾਲ ਗੁਜ਼ਾਰਾ ਹੁੰਦਾ ਸੀ ਘਰ ਦਾ?
ਹਾਂਜੀ।
ਫਿਰ ਬੰਦੇ ਨੂੰ ਨਾ ਵੈਸੇ ਵੀ ਕੋਈ 100 ਮਨ ਦੀ ਗੱਲ ਹੁੰਦੀ ਹੈ, ਉਹ ਵੀ ਫਿਰ ਬੜਾ ਦੁੱਖ ਹੁੰਦਾ ਹੈਨਾ।
ਹਾਂਜੀ।
ਤੇ ਹੁਣ ਇੱਕ ਔਰਤ ਦੀ ਜ਼ਿੰਦਗੀ ਤੁਹਾਨੂੰ ਕੀ ਲੱਗਦੀ ਹੈ ਵੀ ਇੰਨੀਆਂ ਮੁਸ਼ਕਲਾਂ ਔਰਤ ਇਕੱਲੀ ਇੰਨਾ ਕੁਝ ਸਹਿ ਜਾਂਦੀ ਹੈ? ਤੇ ਆਮ ਕਈ ਵਾਰੀ ਕੋਈ ਮੁੰਡੇ ਹੁੰਦੇ ਆ, ਉਹ ਕਹਿ ਦਿੰਦੇ ਅਸੀਂ ਤਾਂ ਵੀ ਆਤਮ ਹੱਤਿਆ ਕਰ ਲਾਂਗੇ, ਮਰ ਜਾਂਗੇ। ਔਰਤ ਇੰਨਾ ਸਹਿ ਕੇ ਕਿਵੇਂ ਇੰਨੀ ਔਖੀ ਜ਼ਿੰਦਗੀ ਕਿਵੇਂ ਕੱਟ ਲੈਂਦੀ ਹੈ?
ਹਾਲਾਤਾਂ ਦਾ ਸਾਹਮਣਾ ਕਰਨਾ ਚਾਹੀਦਾ ਬੰਦੇ ਨੂੰ, ਮਰਨਾ ਨਹੀਂ ਚਾਹੀਦਾ।
ਹੂੰ।
ਵੀ ਔਰਤ ਤਾਂ ਸੁੱਖ ਦੁੱਖ ਸਭ ਦੇਖਦੀ ਆਈ ਆ।
ਹੂੰ। ਮਤਲਬ ਔਰਤ 'ਚ ਲੜਨ ਦੀ ਸ਼ਕਤੀ ਵੱਧ ਹੁੰਦੀ ਹੈ।
ਹਾਂ, ਵੱਧ ਹੁੰਦੀ ਹੈ ਜੀ।
ਤੇ ਇਹ ਸਮਾਂ ਦੂਜਿਆਂ ਨੂੰ ਵੀ ਇਹ ਚਾਹੀਦਾ ਵੀ ਉਹ ਹਾਂ।
ਹਾਂ, ਵੀ ਆਤਮ ਹੱਤਿਆ ਨਾ ਕਰਨ, ਆਪਦੀ ਕਿਰਤ ਕਰਕੇ ਆਪਦਾ ਟਾਈਮ ਪਾਸ ਕਰਨ।
ਹੂੰ। ਡੋਲਣਾ ਨਹੀਂ ਚਾਹੀਦਾ। ਕਈ ਚਲੋ ਆਤਮ ਹੱਤਿਆ ਨਹੀਂ, ਬੰਦਾ ਦਿਲ ਸਿੱਟ ਜਾਂਦਾ ਹੈ, ਡੋਲ ਜਾਂਦੇ ਵੀ ਹੁਣ ਸਾਡੀ ਜ਼ਿੰਦਗੀ ਐ ਹੋ ਜੂ, ਉਹ ਹੋ ਜੂ, ਪਰ ਜ਼ਿੰਦਗੀ ਅੱਗੇ ਤੁਰਦੀ ਰਹਿੰਦੀ ਹੈ ਨਾ।
ਹਾਂ, ਤੁਰਦੀ ਰਹਿੰਦੀ ਹੈ ਜੀ।
ਫਿਰ ਹੁਣ ਜਦੋਂ ਉਹ ਹੁੰਦਾ ਹੈ ਵੀ ਤੁਸੀਂ ਵੀ ਆਪਦੀ ਬੇਟੀ ਦੀ ਵਿਆਹ ਕੀਤਾ, ਉਹਦੇ ਤੇ ਵਿਆਹ ਤੇ ਤਾਂ ਬਹੁਤ ਪੈਸੇ ਲੱਗਦੇ ਆ, ਫਿਰ ਤੁਸੀਂ ਉਹ ਕਿਵੇਂ ਕੀਤਾ?
ਹਾਂਜੀ ਜੀ, ਕੁਛ ਮੇਰੇ ਭੈਣ ਭਰਾ ਨੇ ਮੇਰੀ ਮਦਦ ਕੀਤੀ, ਬਸ ਐਵੇਂ ਟਾਈਮ ਪਾਸ ਜਿਹਾ ਕਰ ਲਿਆ ਸੀ, ਚੁੰਨੀ ਚੜਾਵਾ ਆਪਦਾ ਟਾਈਮ ਪਾਸ ਜਿਹਾ ਕਰਤਾ ਸੀਗਾ।
ਹੂੰ। ਹੂੰ।
ਜਿਵੇਂ ਜਿਵੇਂ ਹੋਇਆ, ਉਹਨਾਂ ਨੇ ਦਾਜ ਨਹੀਂ ਮੈਥੋਂ ਮੰਗਿਆ ਸੀਗਾ।
ਹੂੰ।
ਵਿਆਹ ਦਾ ਥੋੜਾ ਥੋੜਾ ਭੈਣ ਭਰਾ ਤੋਂ ਸਹਾਰਾ ਲੈ ਕੇ ਕਰ ਲਿਆ ਸੀਗਾ।
ਤੇ ਫਿਰ ਇਹ ਤੁਹਾਡੀ ਘਰ ਦੀ ਛੱਤ ਵੀ ਡਿੱਗ ਪਈ ਸੀ, ਹੈ ਨਾ?
ਹਾਂਜੀ, ਇਹ ਵੀ ਮੈਂ ਥੋੜੇ ਥੋੜੇ ਪੈਸੇ ਜੋੜ ਕੇ ਕਮੇਟੀ ਪਾਈ, ਕਮੇਟੀ ਪਾ ਕੇ ਮੈਂ ਕਮੇਟੀ ਚੱਕੀ, ਹੁਣ ਵੀ ਮੈਂ ਵਿਆਜੂ ਪੈਸੇ ਦੇਈ ਜਾਂਦੀ ਹਾਂ ਜੀ, ਵਿਆਜ ਭਰੀ ਜਾਂਦੀ।
ਹੂੰ। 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 ਤੇ ਫਿਰ ਇਹ ਇਸੇ ਕੰਮ ਚੋਂ ਹੀ ਦਿੰਦੇ ਹੋ ਵਿਆਜ ਵੂਜ ਸਾਰਾ ਕੱਢ ਕੇ?
ਹਾਂਜੀ, ਇਸੇ ਵਿੱਚ ਕੱਢੀਦਾ ਜੀ ਥੋੜਾ ਥੋੜਾ।
ਇਹ ਵੀ ਕਰਜ਼ਾ ਲੈ ਕੇ ਹੀ ਬਣਾਇਆ ਕਮਰਾ ਵੀ ਇਹ?
ਹਾਂਜੀ, ਕਰਜ਼ਾ ਲੈ ਕੇ ਬਣਾਇਆ ਜੀ।
ਤੇ ਬੱਚੇ ਤੁਹਾਡੇ ਠੀਕ ਹੈ?
ਹਾਂਜੀ।
ਤੁਹਾਡਾ ਵਧੀਆ ਸਾਥ ਦਿੰਦੇ ਆ?
ਹਾਂਜੀ।
ਤੇ ਹੁਣ ਕਈ ਵਾਰੀ ਇਹ ਵੀ ਹੁੰਦਾ ਹੈ ਵੀ ਹਨਾ, ਇੱਕ ਬੱਚੇ ਕਹਿ ਦਿੰਦੇ ਆ ਵੀ ਸਾਨੂੰ ਆਹ ਚਾਹੀਦਾ, ਸਾਨੂੰ ਉਹ ਚਾਹੀਦਾ, ਤੇ ਆਪਦੇ ਕੋਲੇ ਪੈਸੇ ਨਹੀਂ ਹੁੰਦੇ, ਉਦੋਂ ਫਿਰ ਕੀ ਕਰਦੇ ਹੋ?
ਬੱਚਿਆਂ ਨੂੰ ਸਮਝਾਈਦਾ ਜੀ ਮਾੜਾ ਮੋਟਾ ਵੀ ਜਦੋਂ ਆ ਗਏ ਆਪਾਂ ਉਦੋਂ ਕਰਾਂਗੇ, ਵੀ ਇੱਕ ਵਾਰੀ ਆਪਾਂ ਐਂ ਕਰ ਲਈਏ, ਐਂ ਕਰ ਲਈਏ।
ਹੂੰ ਹੂੰ ਹੂੰ। ਬੱਚੇ ਸਿਆਣੇ ਆ?
ਹਾਂਜੀ।
ਹੂੰ।
ਡੇਢ 1.75 2 ਸਾਲ ਹੋ ਗਏ ਉਦੋਂ ਮੇਰਾ ਬੇਟਾ ਮੁੱਕ ਗਿਆ ਸੀਗਾ।
ਅੱਛਾ।
ਉਦੋਂ ਵੀ ਜੀ ਪੈਸੇ ਫੜ ਧੜ ਕੇ ਲਾਏ, 80-90 ਹਜ਼ਾਰ ਰੁਪਏ ਲੱਗ ਗਿਆ ਸੀ ਉਦੋਂ ਵੀ ਮੇਰੇ।
ਹੂੰ। ਉਹ ਬਿਮਾਰ ਹੋ ਗਿਆ ਸੀ?
ਹਾਂਜੀ, ਉਹਦੇ ਰੇਸ਼ਾ ਪੈ ਗਿਆ ਸੀ ਲੱਤ 'ਚ।
ਅੱਛਾ।
ਮੈਡੀਕਲ 'ਚੋਂ ਰਾਹ ਚੱਲਿਆ ਸੀ।
ਹੂੰ।
ਉਹ ਨਸ਼ੇ ਕਰਦਾ ਸੀ।
ਅੱਛਾ, ਨਸ਼ੇ ਕਰਕੇ ਉਹਦੇ ਉਹ ਹੋ ਗਿਆ?
ਹਾਂਜੀ, ਨਸ਼ੇ ਕਰਦਾ।
ਕੋਈ ਸੱਟ ਸੁੱਟ ਵੱਜ ਗਈ ਸੀ?
ਪਤਾ ਨਹੀਂ ਜੀ ਕੀ ਸੀ, ਮੈਨੂੰ ਤਾਂ ਦੱਸਿਆ ਨਹੀਂ ਸੀ, ਪਰ ਉਹ ਕਹਿੰਦਾ ਸੀ ਮੰਮੀ ਮੈਂ ਡਿੱਗਿਆ ਸੀ ਤੇ ਬਸ ਉਹ ਤੋਂ ਬਾਅਦ ਇੱਥੇ ਲੱਤ 'ਚ ਰੇਸ਼ਾ ਪੈ ਗਿਆ ਸੀ।
ਹੂੰ ਹੂੰ।
ਬਾਅਦ 'ਚੋਂ ਨਹੀਂ ਮੈਨੂੰ ਪਤਾ ਕੀ ਹੋਇਆ ਕੀ ਨਹੀਂ ਹੋਇਆ।
ਅੱਛਾ।
ਦਾਖਲ ਕਰਾ ਲਿਆ ਸੀਗਾ।
ਅੱਛਾ, ਤੇ ਫਿਰ ਉੱਥੇ ਉਹਦੀ ਜਾਨ ਚਲੀ ਗਈ ਹੈ?
ਹਾਂਜੀ, ਮੈਡੀਕਲ 'ਚ।
ਬੇਟੇ ਦੀ ਵੀ ਡੈਥ ਹੋ ਗਈ। ਫਿਰ ਮਾਂ ਨੂੰ ਤੇ ਤਾਂ ਬਹੁਤ ਜ਼ਿਆਦਾ ਔਖਾ ਹੁੰਦਾ, ਆਪਦੇ ਘਰ ਵਾਲੇ ਦੇ ਤਾਂ ਸਹਿ ਲੈਂਦੀ ਹੈ, ਪਰ ਪੁੱਤ ਦੀ ਤਾਂ ਬਹੁਤ ਔਖਾ ਹੈ।
ਬਸ ਜੀ ਆਈ ਹਾਂ।
ਹੁਣ ਫਿਰ ਯਾਦ ਆਉਂਦੀ ਹੈ?
ਬਹੁਤ ਹੁੰਦੀ ਹੈ ਜੀ, ਬਹੁਤ ਹੁੰਦੀ।
ਹੂੰ। ਤੇ ਉਹ ਵਿਆਹੁਣ ਜੋਗਾ ਸੀਗਾ ਵੀ? ਕਿੰਨੀ ਕੁ ਉਮਰ ਸੀ?
ਹਾਂ, 22 ਸਾਲ ਦਾ ਸੀਗਾ ਜੀ।
22 ਸਾਲ ਦਾ ਸੀ। ਨਸ਼ੇ ਦੀ ਦਲਦਲ ਨੇ ਸਾਡੇ ਨੌਜਵਾਨਾਂ ਨੂੰ ਇੰਨਾ ਕੁ ਘੇਰ ਲਿਆ। ਸਰਕਾਰਾਂ ਬਹੁਤ ਵੱਡੇ ਦਾਅਵੇ ਕਰੀ ਜਾਂਦੀਆਂ ਵੀ ਅਸੀਂ ਐਂ ਕਰਤਾ, ਉਹ ਕਰਤਾ, ਪਰ ਇਹ ਦੇਖੋ ਘਰ ਕਿਵੇਂ ਬਰਬਾਦ ਹੋ ਰਹੇ ਆ ਨਸ਼ੇ ਦੀ ਦਲਦਲ ਦੇ ਵਿੱਚ। ਨੌਜਵਾਨ, 22-22 ਸਾਲ ਦੇ ਨੌਜਵਾਨ, ਜਿਨ੍ਹਾਂ ਨੇ ਆਪਣੇ ਮਾਪਿਆਂ ਦਾ ਭਾਰ ਮੋਢਿਆਂ ਤੇ ਚੱਕਣਾ ਸੀ, ਉਹ ਨਸ਼ੇ ਦੀ ਦਲਦਲ ਨੇ ਨਿਗਲ ਲਏ ਆ। ਤੇ ਤੁਸੀਂ ਜਿਹੜੇ ਨੌਜਵਾਨ ਹੈ ਜਾਂ ਕੋਈ ਇਹ ਵੀਡੀਓ ਵੇਖ ਰਿਹਾ ਹੋਊਗਾ, ਉਹ ਉਹਨਾਂ ਨੂੰ ਦੱਸੋ ਵੀ ਤੁਹਾਨੂੰ ਕੀ ਦੁੱਖ ਹੈ ਵੀ ਨਸ਼ੇ ਕਰਨ ਦਾ ਜਿਹੜਾ ਬੱਚਾ ਜਿਹਨਾਂ ਦੇ ਨਸ਼ੇ ਕਰਦੇ, ਕਿਉਂਕਿ ਉਹਨਾਂ ਨੂੰ ਇਹ ਨਹੀਂ ਹੁੰਦਾ ਵੀ ਨਾ ਵੀ ਸਾਡੇ ਮਾਪਿਆਂ ਨੂੰ ਕੀ ਪਤਾ ਕੀ ਐਵੇਂ ਕਹੀ ਜਾਂਦੇ ਆ ਸਾਨੂੰ ਨਾ ਕਰੋ। ਤੁਸੀਂ ਦੱਸੋ।
ਜੀ ਨਸ਼ਾ ਨਹੀਂ ਕਰਨਾ ਚਾਹੀਦਾ, ਮਾਂ ਪਿਓ ਦੇ ਕਹੇ ਲੱਗਣਾ ਚਾਹੀਦਾ।
ਹੂੰ ਹੂੰ
ਵੀ ਜੇ ਆਪਾਂ ਧੀ ਪੁੱਤ ਪਾਲ ਲੈਂਦੇ ਹਾਂ, ਮੁੜ ਕੇ ਜੇ ਐਵੇਂ ਨਸ਼ਾ ਕਰ ਕਰਕੇ ਚਲੇ ਜਾਂਦੇ ਆ, ਬਹੁਤ ਔਖਾ ਹੋ ਜਾਂਦਾ ਮਾਂ ਪਿਓ ਨੂੰ।
ਹੂੰ।
ਉਹਨਾਂ ਦਾ ਇਲਾਜ ਕਰਾਉਣਾ ਵੀ ਬਹੁਤ ਔਖਾ ਹੋ ਜਾਂਦਾ।
ਹੂੰ। ਗਰੀਬ ਮਾਪਿਓ ਬੱਚੇ ਦੇ ਆਪਣੇ ਦੇ ਇਲਾਜ ਲਈ ਕਿੱਥੋਂ ਪੈਸੇ ਲੈ ਕੇ ਆਊਗਾ? ਉਹ ਤਾਂ ਜਿਵੇਂ ਵੀ ਕਰਕੇ ਨਸ਼ਾ ਕਰ ਲੈਂਦਾ, ਪਰ ਤੁਸੀਂ ਆਪਣੇ ਮਾਪਿਓ ਵੱਲ ਜ਼ਰੂਰ ਸੋਚਿਆ ਕਰੋ ਵੀ ਉਹ ਕਿੱਥੋਂ ਤੁਹਾਡਾ ਪੂਰਾ ਕਰਨਗੇ, ਕਿੱਥੋਂ ਤੁਹਾਡੇ ਨਸ਼ੇ ਦੇ ਪੈਸੇ ਪੂਰੇ ਕਰਨਗੇ, ਕਿੱਥੇ ਤੁਹਾਡਾ ਇਲਾਜ ਕਰਵਾਉਣਗੇ। ਇਸ ਲਈ ਇਹੋ ਜਿਹੀਆਂ ਮਾਵਾਂ ਵੱਲ, ਇਹੋ ਜਿਹੇ ਪਰਿਵਾਰਾਂ ਵੱਲ ਜ਼ਰੂਰ ਸੋਚਿਆ ਕਰੋ। ਜੇਕਰ ਤੁਹਾਡੇ ਵੀ ਨਜ਼ਦੀਕ ਕੋਈ ਨੌਜਵਾਨ ਨਸ਼ਾ ਕਰਦਾ, ਉਹਨੂੰ ਇਹ ਵੀਡੀਓ ਭੇਜੋ ਤੇ ਦੱਸੋ ਕਿ ਕਿਉਂ ਹਾਲਾਤ ਹੋ ਜਾਂਦੇ ਉਹਨਾਂ ਦੇ ਬਾਅਦ ਤੇ ਉਹਨਾਂ ਦੇ ਹੁੰਦੇ ਹੋਏ ਵੀ। ਮਾਂ ਨੂੰ ਆਪਾਂ ਕੰਮ ਕਰਕੇ, ਆਪ ਕੰਮ ਕਰਕੇ ਕਿੱਥੇ ਅਸੀਂ ਨੌਜਵਾਨਾਂ ਨੇ ਉਹ ਮੋਢਿਆਂ ਤੇ ਚੱਕਣਾ ਹੁੰਦਾ ਭਾਰ, ਪਰ ਹੁਣ ਇਸ ਮਾਂ ਤੇ ਪੂਰੀ ਜ਼ਿੰਦਗੀ ਦਾ ਭਾਰ ਪੈ ਗਿਆ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਤੁਸੀਂ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਜੀ। ਧੰਨਵਾਦ।